ਨਾਲ ਇਹ ਵੀ ਹੈ ਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਖੰਨੇ ਦੇ ਆਰੀਆ ਸਕੂਲ ਚ ਆਉਣ, ਉਸ ਸਮੇਂ ਦੀ ਅਲੂਮਨਾਈ ਨੇ ਪ੍ਰਾਈਮ ਮਿਨਿਸਟਰ ਨੂੰ ਸੱਦਿਆ ਹੋਵੇ ਤੇ ਸਤਾਰਾਂ ਸੌ ਬੱਚੇ ਦੀ ਉਸ ਸਮੇਂ ਸਟਰੈਂਥ ਹੋਵੇ, ਜਿਹੜਾ ਹੁਣ ਪੁੱਛ ਲਓ, ਅੱਜ ਦੀ ਘੜੀ 'ਚ ਪੁੱਛ ਲਓ ਇਹਨਾਂ।
ਸ਼ੁਕਲਾ ਜੀ, ਜਿਹੜੀ ਅੱਜ ਬੈਠਕ ਰੱਖੀ ਹੈ ਕੈ- ਅਹ ਕੈਂਡੀਡੇਟਾਂ ਦੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਜਿਹੜੇ ਕਿ ਸਾਡੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਨੇ ਸ੍ਰੀ ਸਰਸਵਤੀ ਐਜੂਕੇਸ਼ਨਲ ਪੈਨਲ ਦੇ ਵਿੱਚ, ਇਹ ਸਾਰੇ ਹੀ ਬਹੁਤ ਹੀ ਨਿਹਾਇਤ ਹੀ ਇਮਾਨਦਾਰ ਔਰ ਪੜ੍ਹੇ ਲਿਖੇ ਕੈਂਡੀਡੇਟ ਨੇ, ਡਿਜ਼ਰਵ ਕਰਦੇ ਨੇ। ਜਿਵੇਂ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਸਾਰੇ ਹੀਰੇ ਮੋਤੀ ਚੁਣ ਕੇ ਲਿਆਏ। ਇਹਨਾਂ ਦੀ ਇੰਟਰੋਡਕਸ਼ਨ ਕਰਵਾਉਣ ਲਈ ਮੈਂ ਮੀਟਿੰਗ ਰੱਖੀ ਸੀਗੀ ਤੇ ਇੱਕ ਚਲੋ ਇਕੱਠੇ ਬੈਠ ਕੇ ਆਪਾਂ ਡਿਨਰ ਵੀ ਕਰ ਲੈਂਦੇ ਹਾਂ ਤੇ ਇਸ ਲਈ ਮੀਟਿੰਗ ਰੱਖੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ, ਜਿਵੇਂ ਤਿੰਨ ਤਿੰਨ ਮੈਨੇਜਮੈਂਟ ਦੀਆਂ ਇਸ ਵਾਰ ਇਲੈਕਸ਼ਨ ਲੜੇ ਜਾ ਰਹੇ ਨੇ, ਕੀ ਲੱਗਦਾ ਇਸ ਵਾਰ ਕਿਹੜੇ ਬੰਦੇ ਆਣੇ ਚਾਹੀਦੇ?
ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਸਾਰੇ ਹੀ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਨੇ, ਸਮਝਦਾਰ ਨੇ, ਐਡਵੋਕੇਟ ਵੀ ਨੇ ਇਹਦੇ ਵਿੱਚ, ਇਹਦੇ ਕੋਈ ਡਾਕਟਰਸ ਵੀ ਨੇ ਔਰ ਸਿੱਖਿਆ ਸ਼ਾਸਤਰੀ ਵੀ ਨੇ, ਪ੍ਰਿੰਸੀਪਲ ਸਾਹਿਬ ਜਿਵੇਂ ਕਿ ਰਾਣਾ ਜੀ ਨੇ। ਇਸ ਤਰ੍ਹਾਂ ਹੀ ਇਹ ਸਾਰੇ ਹੀ ਬਹੁਤ ਹੀ ਕਾਬਿਲ ਨੇ ਔਰ ਮੈਨੂੰ ਲੱਗਦਾ ਹੈ ਸਾਡੇ ਜਿਹੜੇ ਇੰਸਟੀਟਿਊਸ਼ਨ ਦਾ ਮਿਆਰ ਗਿਰਦਾ ਜਾ ਰਿਹਾ, ਇਹਨੂੰ ਉੱਪਰ ਚੱਕਣ ਲਈ ਸਹਾਈ ਹੋਣਗੇ ਔਰ ਇਹਨਾਂ ਦੇ ਜਿਹੜੇ ਆਪਣੇ ਅਨੁਭਵ ਦੇ ਨਾਲ, ਆਪਣੇ ਇਮਾਨਦਾਰੀ ਦੇ ਨਾਲ ਔਰ ਆਪਣੇ ਪੈਸੇ ਦੇ ਨਾਲ ਇਸ ਨੂੰ ਤੇ ਕਈ ਦਾਨ ਕਰਨ ਵਾਲੇ ਵੀ ਬਹੁਤ ਨੇ।
ਠੀਕ ਹੈ, thank you. Sir, ਅੱਜ ਨੇ ਬੈਠਕ ਰੱਖੀ ਹੈ ਕੈਂਡੀਡੇਟਾਂ ਦੀ ਤੇ ਤੁਸੀਂ ਉਰੇ ਪਹੁੰਚੇ ਹੋ ਸਾਰੇ ਕੈਂਡੀਡੇਟ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅ, ਬਹੁਤ ਅੱਛਾ ਕੰਮ ਕਰਾਂਗੇ ਏਐਸ ਮੈਨੇਜਮੈਂਟ ਦੇ ਵਿੱਚ ਤੇ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਇਸ ਸੰਸਥਾ ਨੂੰ ਉੱਪਰ ਲੈ ਕੇ ਜਾਵਾਂਗੇ। ਇੱਕ ਵਾਰੀ ਸਾਨੂੰ ਮੌਕਾ ਦੇਣਾ ਚਾਹੀਦਾ।
ਕੀ ਲੱਗਦਾ ਕਿੰਨੇ ਇਸ ਵਾਰ ਕਿੰਨੇ ਉਮੀਦਵਾਰ ਆ ਸਕਦੇ ਨੇ ਲਾਈਨ ਦੇ ਵਿੱਚ?
ਜਿੱਦਾਂ ਅਸੀਂ ਬਾਜ਼ਾਰ 'ਚ ਜਾ ਰਹੇ ਹਾਂ, ਲੋਕਾਂ ਦੀ ਜਿਹੜੀ ਰਿਸਪੌਂਸ ਹੈ ਉਹ ਗਿਆਰਾਂ ਦੇ ਗਿਆਰਾਂ ਮੈਂਬਰ ਸਾਡੇ ਆ ਰਹੇ ਹੈ ਇਸ ਵਾਰੀ। ਠੀਕ, ਸਾਡੇ ਤੇ ਵਿਸ਼ਵਾਸ ਕਰ ਰਹੇ ਹੈ। ਤਿੰਨ ਸਾਲ ਦਾ ਟਰਮ ਹੈ, ਅਗਰ ਨਹੀਂ ਕਰਾਂਗੇ ਕੁਝ ਤਾਂ ਤਿੰਨ ਸਾਲ ਬਾਅਦ ਲੋਕ ਬਦਲ ਦੇਣਗੇ।
ਠੀਕ ਹੈ।